ਸਰ, ਮੈਂ ਤਾਂ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਅਮਨ ਅਰੋੜਾ ਜੀ ਨੇ ਬਿਲਕੁਲ ਠੀਕ ਕਿਹਾ। ਜਿਹੜੀਆਂ ਇਹਨਾਂ ਦੀਆਂ ਦੋ ਏਜੰਸੀਆਂ ਸੈਂਟਰ ਦੀਆਂ, ਚਾਹੇ ਉਹ BBMB ਹੈ ਤੇ ਚਾਹੇ IMD ਹੈ, ਉਹਨਾਂ ਨੇ ਪੰਜਾਬ ਨਾਲ ਐਡਾ ਵੱਡਾ ਫਰਾਡ ਕੀਤਾ। ਔਰ ਸੀਐਮ ਸਾਹਿਬ ਇੱਥੇ ਕਹਿ ਕੇ ਗਏ ਕਿ ਹਿਮਾਚਲ ਦੇ ਸੀਐਮ ਨੇ ਕੀ ਕੀਤਾ, ਉਹਨਾਂ ਨੇ BBMB ਤੇ FIR ਦਰਜ ਕੀਤੀ। ਅਮਨ ਅਰੋੜਾ ਜੀ, ਆਪਣੇ ਕੋਲੋਂ ਇੱਕ ਸਾਲ ਉਹ ਜਿਹੜਾ ਸ਼ੁਭਕਰਨ ਮੁੰਡਾ ਸੀ, ਉਹਦੀ FIR ਦਰਜ ਨਹੀਂ ਹੋਈ BJP ਦੇ ਖਿਲਾਫ। ਉਹਨਾਂ ਦੀ BJP ਦੀ ਸਰਕਾਰ ਆ ਹਰਿਆਣੇ ਦੇ ਵਿੱਚ। ਆਪਾਂ ਸਾਰੇ ਜਣੇ ਇੱਥੇ ਆਣ ਕੇ ਰੈਜ਼ੋਲੂਸ਼ਨ ਪਾ ਲਈਏ, ਲੇਕਿਨ ਐਟ the same time ਉੱਥੇ ਜਾ ਕੇ ਚੱਲੀਏ। ਜੇ ਉੱਥੇ ਨਾ ਗਏ ਤੇ ਫਿਰ ਆਪਣੇ ਨਾ ਆਉਣ ਵਾਲੇ ਸਮੇਂ 'ਚ ਵੀ ਇਹੀ ਹੋਣਾ ਜੋ ਹੋ ਰਿਹਾ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਔਰ ਉਹਨਾਂ ਦੋਨਾਂ ਏਜੰਸੀਆਂ ਦੇ ਖਿਲਾਫ FIR ਦਰਜ ਹੋਣੀ ਚਾਹੀਦੀ ਆ, ਤਾਂ ਮਾੜਾ ਮੋਟਾ ਇਹਨਾਂ ਨੂੰ ਕਿਤੇ ਸੇਕ ਲੱਗੂ, ਕਿਉਂਕਿ ਅਦਰਵਾਈਜ਼ ਤਾਂ ਉਹ ਬਾਹਰ ਉੱਥੇ ਲਾਉਣ ਡਏ ਆ, ਮਜਮਾ ਲਾਉਣ ਡਏ ਆ BJP ਵਾਲੇ, ਤੇ ਆਪਾਂ ਇੱਥੇ ਅੰਦਰ ਰੈਜ਼ੋਲੂਸ਼ਨ ਪਾ ਕੇ, ਕਈ ਵਾਰੀ ਇਹ ਰੈਜ਼ੋਲੂਸ਼ਨ ਬਾਬੂ ਕਿਸੇ ਕੋਲ ਹੀ ਪਿਆ ਰਹਿ ਜਾਂਦਾ, ਆਪਾਂ 100, 150, 200 ਰੈਜ਼ੋਲੂਸ਼ਨ ਪਿਆ ਹੋਣਾ ਹਜੇ। ਸੋ ਇਸ ਕਰਕੇ ਜਿੰਨਾ ਚਿਰ ਆਪਾਂ ਪੋਲੀਟੀਕਲ ਲੜਾਈ ਨਹੀਂ ਲੜਦੇ, ਉੱਥੇ ਜਾ ਕੇ, ਦਿੱਲੀ ਜਾ ਕੇ, ਚਲੋ ਚੱਲੀਏ ਸਾਰੇ ਜਣੇ। ਕੌਣ ਰੋਕਦਾ ਜਿਹੜਾ ਡੈਮ ਸੇਫਟੀ ਐਕਟ ਪੰਜਾਬ ਦਾ ਲਿਆਉਣ ਨੂੰ? ਦੱਸੋ ਤਾਂ ਸਹੀ ਕੌਣ ਰੋਕਦਾ, ਲਿਆਓ ਤਾਂ ਸਹੀ। ਆਪਾਂ ਇੱਥੇ ਇੱਕ ਦਿਨ ਦਾ, 2 ਦਿਨ ਦਾ ਸੈਸ਼ਨ ਲਾ ਕੇ ਉਹਦੇ ਤੋਂ ਬਾਅਦ ਆਪਾਂ ਗੱਲ ਮੁਕਾ ਕੇ ਬਹਿ ਜਾਂਦੇ ਆ, ਇੱਕ ਦੂਸਰੇ ਤੇ ਐਲੀਗੇਸ਼ਨ ਲਾਉਂਦੇ ਆ। ਤੁਹਾਡੀਆਂ 100% ਗੱਲਾਂ ਠੀਕ ਹੈ, ਲੇਕਿਨ ਇਹਦੇ ਲਈ ਆਪਾਂ ਨੂੰ ਪੋਲੀਟੀਕਲ ਲੜਾਈ ਦਿੱਲੀ ਜਾ ਕੇ ਲੜਨੀ ਪਊਗੀ, ਅਦਰਵਾਈਜ਼ ਆਪਣੇ ਪੱਲੇ ਕੁਝ ਪੈਣਾ ਨਹੀਂ ਹੈ।
Thank you.